ਆਵਾ ਦੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ।
ਆ ਕਿਆ ਵੀਡੀਓ ਬਣਾਈ ਕਿੱਦਾਂ।
ਤੇ ਕੱਲ ਫੇਰ ਵੀਡੀਓ ਬਣਾਈ ਸੀ, ਅੱਜ ਫੇਰ ਬਣਾਉਣ ਚੱਲੇ। ਅੱਜ ਵੱਛੀ ਬਹੁਤ ਹੀ ਜ਼ਿਆਦਾ ਚੰਗੀ ਲਿਆਂਦੀ ਭਾਜੀ ਨੇ, ਅੱਜ ਗੱਲ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਜੀ ਬਾਠ ਸਾਹਿਬ ਜੀ, ਕਿਰਪਾ ਦਾਤੇ ਦੀ।
ਕਿੱਦਾਂ ਫੇਰ ਛੇਤੀ ਮਿੰਟੋ ਮਿੰਟ ਹੀ ਵੇਚ ਕੇ ਆ ਜਾਂਦੇ ਫੇਰ ਤੇ।
ਮੈਂ ਵਾਹ ਨਹੀਂ ਇਦਾਂ ਵੀ ਮਾਲ ਸਾਫ ਸੁਥਰਾ ਤੇ ਚੰਗਾ।
ਹਾਂਜੀ ਹਾਂਜੀ
ਮੈਂ ਇਹ ਆਨਾ ਵੀ ਸਾਫ ਮਾਲ ਵੇਚੋ। ਕਈ ਵੀਰ ਵੀ ਇੱਥੇ ਲੋਕ ਕਹਿ ਦਿੰਦੇ ਆ, ਮੈਂ ਇਹ ਗੱਲ ਆਨਾ ਵੀ ਮੁਨਾਫਾ ਵੀ ਲਓ, ਭਾਵੇਂ ਕਿਸੇ ਭੈਣ ਭਰਾ ਨੂੰ ਪੰਜ ਹਜ਼ਾਰ ਮਹਿੰਗੀ ਵੀ ਪੈ ਜੇ, ਪਰ ਮੈਂ ਤੇ ਚੰਗੀ ਹੋਵੇ।
ਹਾਂਜੀ ਹਾਂਜੀ, ਸਹੀ ਗੱਲ ਹੈ,
ਮਤਲਬ ਕਿ ਗੱਲ ਇਦਾਂ ਵਾ ਵੀ ਸਸਤੀ ਸੁਸਤੀ ਦੀ ਨਹੀਂ ਗੱਲ ਵੀ ਹਾਂ ਨਾ ਵੀ ਮਤਲਬ ਕਿ ਅਸੀਂ ਸਸਤੀ ਵੇਚਦੇ ਆ। ਮੈਂ ਨਾ ਵੀ ਪੰਜ ਹਜ਼ਾਰ ਮਹਿੰਗੀ, ਮੈਂ ਤੇ ਚੰਗੀ ਹੋਵੇ, ਦੁੱਧ ਵਾਲੀ ਹੋਵੇ, ਥਣਾਂ ਤੋਂ ਸਾਫ਼ ਹੋਵੇ, ਚੰਗੀ ਮੈਂ ਹੋਵੇ ਤੇ ਚੰਗੀ ਮੈਂ ਦਾ ਫਾਇਦਾ ਵਾ। ਮੈਂ ਤੇ ਇੱਕ ਕੰਮ ਵਾ, ਮੈਨੂੰ ਅੱਜ ਇੱਕ ਵੀਰਾਂ ਨੇ ਕਈਆਂ ਨੇ ਫੋਨ ਵੀ ਕੀਤਾ ਤੇ ਕਈਆਂ ਕਮੈਂਟ ਵੀ ਕੀਤੇ ਆ। ਮੈਂ ਬੀੜਾ ਇਹ ਚੁੱਕਿਆ ਵਾ ਵੀ ਜਿਹੜੇ ਚੈਨਲਾਂ ਤੇ ਵੀਡੀਓ ਪਾਉਣਗੇ ਸਾਫ਼ ਸੁਥਰਾ, ਜਿੰਨਾ ਚਿਰ ਕੰਮ ਨਾ ਕਰਨਗੇ ਮੈਂ ਜਾਨ ਨਹੀਂ ਛੱਡਣੀ, ਭਾਵੇਂ ਮੈਨੂੰ ਕੋਈ ਕਮੈਂਟ ਮਾੜੇ ਕਰੀ ਜਾਵੇ ਤੇ ਭਾਵੇਂ ਕੋਈ ਚੰਗੇ ਕਰੇ।
ਸਹੀ ਗੱਲ।
ਚਲੋ ਜਿਹੜਾ ਬੰਦਾ ਸਾਡੇ ਨਾਲ ਕੋਈ ਲੱਗਦਾ ਉਹਨੇ ਤੇ ਕਰਨਾ ਕਰਨਾ, ਪਰ ਮੈਂ ਇੱਕ ਬੀੜਾ ਇਹ ਚੁੱਕਿਆ ਵੀ ਕੰਮ ਸਾਫ਼ ਸੁਥਰਾ ਬੰਦਿਆਂ ਕਰਾਉਂਗਾ। ਵਪਾਰ ਅੱਗੇ ਵੀ ਮਤਲਬ ਕਿ ਚੱਲਦੇ ਹੀ, ਸਾਡਾ ਵੀ ਚੱਲਦਾ ਰਿਹਾ ਵਾ। ਸਾਨੂੰ ਮਤਲਬ ਕਿ ਵਪਾਰ ਕਰਦਿਆਂ ਨੂੰ ਕਾਫੀ ਟਾਈਮ ਹੋ ਗਿਆ, ਵੀਹ ਬਾਈ ਸਾਲ। ਵੀਡੀਓ ਚਲੋ ਹੁਣ ਆ ਤਿੰਨ ਸਾਲ ਹੋ ਗਏ ਸਾਨੂੰ ਪਾਉਣ ਡਿਆਂ ਨੂੰ ਮਤਲਬ ਕਿ YouTube ਦੇ ਉੱਤੇ।
ਹਾਂਜੀ ਹਾਂਜੀ,
ਪਹਿਲੋਂ ਵੀ ਸਾਡਾ ਚੱਲਦਾ ਸੀ ਕੰਮ, ਮਾਲਕ ਦੀ ਕਿਰਪਾ ਨਾਲ। ਕਈ ਬੰਦੇ ਆਂਦੇ ਆ ਵੀ ਤੁਹਾਡੀ ਜਾਣ ਪਛਾਣ ਵੀ ਮਤਲਬ ਕਿ ਵਧੀਆ YouTube ਦੇ ਉੱਤੇ, ਮੰਨਦਾ ਇਹ ਵੀ ਗੱਲ ਮੈਂ ਵਧੀਆ, ਪਰ ਮਤਲਬ ਕਿ ਸੋਲਾਂ ਸਤਾਰਾਂ ਸਾਲ, ਮਤਲਬ ਕਿ ਪਹਿਲੋਂ ਸਾਨੂੰ ਵੀਹ ਸਾਲ ਹੋ ਗਏ ਵਪਾਰ ਕਰਦੇ ਨੂੰ, ਸੋਲਾਂ ਸਤਾਰਾਂ ਸਾਲ ਉਸ ਤਰ੍ਹਾਂ ਵੀ ਮਾਲ ਵਿਕਦਾ ਰਿਹਾ ਵਾ। ਕਿਰਪਾ ਵਾ ਮਾਲਕ ਦੀ, ਜੇ ਸਾਫ ਸੁਥਰਾ ਕੰਮ ਕਰੀਦਾ ਨਾ।
ਪਹਿਲਾਂ ਹਾਂਜੀ ਹਾਂਜੀ,
ਮੇਰੇ ਘਰ ਅਗਲੇ ਅਸਲ ਦੇ ਵਿੱਚ ਵਪਾਰੀ ਵਪਾਰੀ ਕੋ ਮੈਂ ਲੈਣ ਡਿਆ ਹੋਵੇ ਨਾ ਤੇ ਕਹਿ ਦਿੰਦੇ ਤੇਰੀ ਗਰੰਟੀ ਤੇ ਭਾਊ ਘਲਾ ਦੇ, ਤੇ ਜੇ ਅਗਲੇ ਦੇ ਘਰ ਗਲਤ ਨਿਕਲੇ ਤੇ ਵਾਪਸ ਵੀ ਲਈਦੀ ਆ। ਇਹ ਥੋੜਾ ਗੱਲ ਵੀ ਮੁੜ ਕੇ ਉਹਨੂੰ ਕਹਿ ਦੇਣਾ ਵੀ ਭਾਊ ਮੇਰੀ ਕੋਈ ਗਰੰਟੀ ਨਹੀਂ। ਕੰਮ ਸਾਫ ਸੁਥਰਾ ਕਰਾਉਂਗਾ ਮੈਂ। ਜੇ ਆਪਾਂ ਚੈਨਲ ਆਪਣਾ ਬਣਾਇਆ ਨਾ ਤੇ ਜਿਹੜੇ ਗਲਤ ਕੰਮ ਕਰਦੇ ਪੂਰਾ ਮੰਜੀ ਠੋਕ ਕੇ ਰੱਖੂ, ਉਹਦੀ ਗੱਲ ਖਣੋ ਵਾਂਝ ਬਰਾਬਰ ਹੀ ਕੱਢਾਂਗੇ, ਬਰਾਬਰ ਵਾਂਢ ਵਾਂਝ ਕੱਢਾਂਗੇ।
ਸਹੀ ਗੱਲ, ਵਾਂਝ ਬਰਾਬਰ ਹੀ ਕੱਢਾਂਗੇ ਜੀ।
ਵੱਛੀ ਲਈ ਆ, ਸੂਆ ਦੂਜਾ ਵਾ, ਪਰਸੋਂ ਵੱਛੀ ਆਂਦੀ ਆ ਚਵਾਂ ਥਣਾਂ ਦੇ ਵਿੱਚ ਟਿੱਪ ਕੇ।
ਵੱਛੀ ਬਹੁਤ ਚੰਗੀ ਹੈ।
ਇੱਧਰ ਬਾਰ ਸਾਹਿਬ ਪਹਿਲਾਂ ਮੇਰੇ ਵੱਲ ਗੱਲ ਸੁਣੋ, ਚਵਾਂ ਥਣਾਂ 'ਚ ਟਿੱਪ ਕੇ ਗਾਂ ਆਂਦੀ ਆ।
ਹਾਂਜੀ ਹਾਂਜੀ,
ਗਾਂ ਰਾਤ ਦੀ ਸੂਈ ਆ, ਗਾਂ ਦਾ ਅੱਧਾ ਥਣ ਨਿਕਲਿਆ ਮਗਰਲਾ।
ਅੱਛਾ ਜੀ।
ਸੱਚ ਦੱਸ ਕੇ ਹੁਣ ਦੇਣੀ ਆ, ਗਾਂ 'ਚ ਘਾਟਾ ਵੀ ਪੈਣਾ ਵਾ। ਸਾਨੂੰ ਲੋਕ ਕਈ ਕਹਿੰਦੇ ਵੀ ਇਦਾਂ ਤੇ ਉਦਾਂ, ਸੱਚਾਈ ਜੇ ਉਸ ਤਰ੍ਹਾਂ ਵਾਲਾ ਕੰਮ ਹੁੰਦਾ ਤੇ ਬਲਕਿ ਇੱਥੇ ਧਾਰਾਂ ਮਰਵਾ ਦੇਣੀਆਂ ਵਾ, ਤੇ ਭਾਵੇਂ ਅਗਲਾ ਲੈ ਜਾਏ ਤੇ ਮੁੜ ਕੇ ਕਹਿਣਾ ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਹਾਂਜੀ, ਸਾਡੀ ਕੋਈ ਗਾਰੰਟੀ ਨਹੀਂ।
ਸਾਢੇ ਤਿੰਨਾਂ ਥਣਾਂ ਦੇ ਵਿੱਚ ਗਾਂ ਵੇਚਣੀ ਆ। ਤੋਰ ਪੁੱਤ ਵੱਛੀ ਦਿੱਤੀ ਆ, ਰਾਤ ਦੀ ਸੂਈ ਆ, ਜੇਰ ਜਾਰ ਪੂਰੀ ਫੁੱਲ ਦਿੱਤੀ ਆ।
ਹਾਂਜੀ ਹਾਂਜੀ, ਆਹ ਵੇਖੋ ਵੱਛੀ, ਬਹੁਤ ਹੀ ਥਣ ਵਧੀਆ ਕੁਆਲਿਟੀ ਦਾ, ਪਰ ਆਹ ਪਿਛਲਾ ਥਣ ਜੇ ਤੁਹਾਨੂੰ ਵਿਖਾ ਦਿੰਦੇ ਆ ਜੀ।
ਵੱਛੀ ਕੋਲ ਹੁਣ ਵੀ ਦਸ ਕਿਲੋ ਬੋਲਾ ਹੋਊਗਾ, ਵੀਹ ਪਲੱਸ ਵਾਲੀ ਆ, ਵੀ ਵੀਹ ਪਲੱਸ ਵਾਲੀ ਆ।
ਇਹ ਆਹ ਪਿਛਲਾ ਥਣ ਜੀ। ਹਾਂ, ਪਿਛਲੇ ਥਣ ਦਾ ਤਾਂ ਥੋੜਾ ਘੱਟ ਵੱਟਾ ਵਾ, ਮੱਝ ਦੇ ਜ਼ਿਆਦਾ ਵਾ।
ਵੱਟਾ ਮੱਝ ਦੇ ਪਿਛਲੇ ਥਣ ਦਾ ਵੱਟਾ ਜ਼ਿਆਦਾ।
ਹਾਂਜੀ, ਜ਼ਿਆਦਾ ਵੱਟਾ ਵਾ।
ਵੱਛੀ ਬਹੁਤ ਬਰੀਡ ਵੱਛੀ ਆ।
ਚੰਗੀ ਬਰੀਡ ਵਾਲੀ ਵਧੀਆ ਵਾ।
ਬਰੀਡ ਵਾਲੀ ਵੱਛੀ ਤੇ ਵੇਖੋ।
ਹਾਂ
ਇੱਕ ਗੱਲ ਹੋਰ ਵੀ ਜੇ ਕੋਈ ਟੀਕਾ ਟਾਕਾ ਲਾਵੇ, ਦਵਾਈ ਦਾਰੂ ਕਰੇ, ਥਣ ਪੂਰਾ ਚੱਲੂਗਾ।
ਆ ਨਹੀਂ ਚੱਲ ਜੂ, ਇਹ ਚੱਲ ਜੂ।
ਹਾਂ ਵੀ ਥਣ ਚੱਲੂਗਾ। ਹੁਣ ਅੱਧਾ ਥਣ ਵਾ, ਅੱਧੇ ਥਣ ਤੇ ਨਹੀਂ ਦਸ ਦੀ ਕੱਚਾ ਪੁੱਤ ਜੱਗੀ ਕੱਢ ਲਈ। ਇਹ ਧਾਰਾ ਮਾਰ ਕੇ ਤੁਹਾਨੂੰ ਵਿਖਾਲਦੇ ਆ।
ਉਦਾਂ ਵੀ ਡਰੇ ਨਾ, ਅਗਲੇ ਸੂਏ ਨੂੰ ਫੁੱਲ ਚੱਲ ਜੂਗਾ ਅਗਲੇ ਸੂਏ ਨੂੰ।
ਕੋਈ ਹਾਂ ਕੋਈ ਡਰ ਕੇ ਨਾ ਲਵੇ, ਪੂਰਾ ਬੰਦਾ ਥੋੜਾ ਦਲੇਰੀ ਨਾਲ ਲਵੇ, ਵੀ ਦਲੇਰੀ ਨਾਲ ਲਵੇ ਮੱਛੀ।
ਹਾਂਜੀ ਹਾਂਜੀ ਹਾਂਜੀ, ਦਲੇਰੀ ਨਾਲ। ਹਾਂਜੀ ਹਾਂਜੀ।
ਮਤਲਬ ਕਿ ਗੱਲ ਏਦਾਂ ਮਾਲਕ ਦੀ ਕਿਰਪਾ ਨਾਲ ਹੋਣ ਵੀ ਮਤਲਬ ਕਿ ਜੋ ਆ ਕੇ ਦਵਾਈ ਦਾਰੂ ਕਰੇ ਮਾੜਾ ਮੋਟਾ, ਅਸੀਂ ਤੇ ਨਹੀਂ ਜੇ ਏਦਾਂ ਕੋਈ ਖਾਸ ਕੀਤਾ। ਉਹ ਫੜੋ ਦੂਜੇ ਥਣ ਤੋਂ।
ਹਾਂ ਆ ਜੇ ਥੋੜਾ ਪਿਛਲਾ ਥਣ।
ਇਹ ਵੱਛੀ ਮਗਰ ਵਾ, ਐਚ ਐਫ ਆਪ ਆ ਗਾਂ ਤੇ ਵੱਛੀ ਮਗਰ ਵਾ।
ਹਾਂ, ਵੱਛੀ ਵੀ ਬਹੁਤ ਹੀ ਜ਼ਿਆਦਾ ਚੰਗੀ ਆ।
ਬੰਨ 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 ਬੰਨ,
ਵੇਖੋ, ਆ ਵੇਖੋ,
ਚਲ ਬੰਨ ਜੱਗੀ, ਹਜੇ ਮਾਰ ਦੇ ਧਾਰਾਂ ਥਾਂ ਲਾਗੇ ਕਰਕੇ ਵਿਖਾਲ ਦੇ ਮਾੜਾ।
ਆ ਫੜੋ।
ਲੋਕੀ ਤੇ ਵਿੰਗੇ ਟੇਢੇ ਆਣੀ ਪਾਈ ਜਾਂਦੇ ਆ ਵੀ ਇਦਾਂ ਉਦਾਂ ਗੱਲ
ਆ ਲਾ ਕੇ ਆ ਗਈ
ਨਹੀਂ ਇੱਧਰ ਇੱਧਰ ਨੇੜੇ ਨੇੜੇ ਇੱਧਰ ਦੇ ਗਾਲੇ ਪਾਸੇ ਆਓ।
ਐ, ਅਸੀਂ ਵੇਲੋ। ਹਾਂ
ਵੀਰ ਜੀ, ਇੱਧਰ ਗਾੜ ਦੇ ਬਣੇ ਆਓ ਤੁਸੀਂ, ਬਾਰ ਸਾਹਿਬ ਗਾੜੀ ਆਓ।
ਆਹ ਖਾੜੋ ਗਾੜੀ ਪਸਮੇ ਥਣ
ਆ ਵੇ,
ਆਹ ਵੇਖੋ ਭਾਜੀ, ਆਹ ਵੇਖਿਓ ਬਾਰ ਸਾਹਿਬ,
ਸਾਰੇ ਆ ਮਾਰ ਧਾਰਾਂ ਪੁੱਤ।
ਆ ਬਹੁਤ ਚੰਗੀ।
ਠੰਡੀ ਧੀਰੀ ਆ, ਮਾੜਾ ਮੋੜ ਭਾਲਾ ਵੱਛੀ ਆ ਕੱਲੇ ਥਣ ਆ ਵੇਖੋ ਆ ਵੇਖੋ।
ਤੇ ਆਹ ਵੇਖੋ ਬਾਰ ਸਾਹਿਬ, ਆ ਵੀ ਥਣ, ਆਹ ਥਣ ਵੇਖੋ ਬਾਰ ਸਾਹਿਬ, ਵੇਖੋ ਕੋਈ ਦੁੱਧ 'ਚ ਨਹੀਂ ਫਰਕ। ਆਹ ਵੇਖੋ ਬਾਰ ਸਾਹਿਬ, ਸਾਰਾ ਕੁਝ ਓਕੇ।
ਹਾਂ ਕੋਈ ਦੁੱਧ 'ਚ ਨਹੀਂ ਫਰਕ। ਆ ਵੇਖੋ ਜੇ ਸਾਢੇ ਤਿੰਨ ਥਣ ਤੇ ਸਾਢੇ ਤਿੰਨਾਂ ਦੀ ਦੇਣੀ ਆ।
ਵੇਖੋ ਚਵਾਈ
ਹਾਂ ਜੇ ਸਾਨੂੰ ਫਰਕ ਵਾ ਇਹ ਗੱਲ ਦਾ, ਇਸ ਗੱਲ ਦਾ ਸਾਨੂੰ ਫਰਕ।
ਚਲੋ ਨਾ ਮਾਰੋ ਥੱਲੇ।
ਤੋਰ ਜੱਗੀ ਹੁਣ ਕਰੀ ਫੇਰ ਵੇਖੋ ਵੱਛੀ ਕੋਈ ਇਹੋ ਜਿਹੇ ਦਹਾਂ ਤੋਂ ਬਾਹਰ ਬੋਲਾ ਹੋਊਗਾ, ਆਪਣੀ ਸਮਝ ਨਾਲ ਕੋਈ ਲਵੇ।
ਇੱਕ ਵਾਰੀ ਫੇਰ ਖੋਲ ਜੱਗੀ।
ਵੱਛੀ ਅਸੀਂ ਤੇ ਮਹਿੰਗੀ ਲਈ, ਸਾਨੂੰ ਘਾਟਾ ਪੈਣਾ। ਭਾਜੀ ਨਹੀਂ ਲੈਣ ਦੇ, ਉਹਨਾਂ ਨੂੰ ਆਖਿਆ ਵੀ ਦਸ ਛਡਾ ਲਓ ਤੇ ਲੈ ਜਾਓ। ਵੇਖੋ ਕਿੰਨਾ ਟੱਪ ਲੇਵੇ ਦਾ ਵੱਛੀ ਨੇ ਲਾਇਆ।
ਹਾਂ ਵੇਖੋ, ਬਹੁਤ ਟੱਪ ਲਾਇਆ ਮਸ਼ੀਨ।
ਚੱਲ ਮੋੜ
ਲੈ ਆਓ ਜੀ।
ਵੱਛੀ ਉਤਰਾਂ ਦੇ ਜੇ ਚਾਰੇ ਥਾਣੀ ਪੂਰੇ ਚੱਲਦੇ ਹੁੰਦੇ ਤੇ ਵੱਛੀ ਪਤਾ ਕਿੰਨੇ ਰੁਪਈਆਂ ਦੀ? ਵੱਛੀ ਸੱਠ ਦੀ ਤੇ ਪੈਂਹਠ ਦੀ। ਵੱਛੀ ਸੱਠ ਦੀ ਜਾਂ ਪੈਂਹਠ ਦੀ, ਪਚਵੰਜਾ ਦੀ ਵੀ ਵਿਕ ਜਾਂਦੀ, ਸੱਠ ਦੀ ਵਿਕ ਜਾਂਦੀ, ਪੈਂਹਠ ਦੀ ਵੀ।
ਹਾਂਜੀ ਹਾਂਜੀ, ਪੈਂਟ ਦੀ ਹੈਗੀ ਹੈਗੀ।
ਅੱਜ ਵੱਛੀ ਦੇਣੀ ਹਾਂ ਜਾਂ ਨਾ ਚਾਲੀ ਹਜ਼ਾਰ ਦੀ, ਕਿਉਂਕਿ ਇਸ ਗੱਲ ਦੀ ਸਾਨੂੰ ਵੀ ਲੇਸ ਲੱਗਣ ਡਈ ਆ। ਵੱਛੀ ਆ ਜ਼ਿਆਦਾ ਰੁਪਈਆਂ ਦੀ, ਪਰ ਚਲੋ ਜਾ ਕੇ ਮੇਰਾ ਵੀਰ ਕੋਈ ਦਲੇਰੀ ਨਾ ਲਵੇ, ਤੇ ਦਲੇਰੀ ਨਾ ਲਵੇ।
ਹਾਂਜੀ ਹਾਂਜੀ, ਚਲੋ ਮੱਛੀ ਹਾਂਜੀ ਦਲੇਰੀ ਨਾਲ ਲਵੇ ਜਿਹਨੇ ਲੈਣੀ ਆ।
ਥਣ ਅੱਧਾ ਚੱਲਦਾ ਵਾ ਵੱਛੀ ਦਾ, ਆਣ ਕੇ ਧਾਰਾਂ ਮਾਰ ਕੇ ਵੇਖੇ, ਮਤਲਬ ਕਿ ਗੱਲ ਇਦਾਂ ਤੇ ਫੇਰ ਖੜੇ ਚਾਲੀ ਦੀ ਦੇ ਦਾਂਗੇ।
ਹਾਂ, ਅੱਧਾ ਚੱਲਦਾ ਹੈ, ਸਹੀ ਗੱਲ। ਹਾਂਜੀ ਹਾਂਜੀ, ਤੇ
ਇਹ ਦੂਜਾ ਸੂਆ ਵਾ ਸੂਣ ਵਾਲੀ ਝੋਟੀ, ਦੇਣ ਅੱਜ ਪੂਰੇ ਆ, ਦਿਨ ਪੂਰੇ ਜੱਗੀ ਨਹੀਂ ਕਰ।
ਦਿਨ ਪੂਰੇ
ਚਲੋ ਤੇ ਚਲੋ ਇੱਕ ਗੱਲ ਵਾ, ਪਰੇ ਚਲੋ ਉਹ ਛੱਡ
ਆ ਭਲਾ ਭੁਲਾ ਦੇ ਕਰਕੇ ਥੋੜੀ ਜੀ।
ਭਾਲਵਾ ਮਾੜੀ ਮੋਟ ਪੁੱਤਰਾ।
ਹਾਂਜੀ ਹਾਂਜੀ,
ਤਿੱਪਣ ਤਾਪਣ ਬਹੁਤ ਜ਼ਿਆਦਾ ਚੰਗੀ ਹੈ, ਤਿੱਪਣ ਤਾਪਣ ਬਹੁਤ ਜ਼ਿਆਦਾ ਚੰਗੀ ਹੈ।
ਬਹੁਤ ਭਲੀ ਭਲੀ ਆ ਵੇਖੋ। ਹਾਂ, ਬਹੁਤ ਭਲੀ ਆ।
ਬਹੁਤ ਚੰਗੀ।
ਹਾਂ
ਤਿੱਪਣ ਇੱਕੋ ਜਿਹਾ ਸ਼ਹਿਰ ਸ਼ੂਟ। ਜੇ ਗੱਲ ਇਦਾਂ ਵਾ ਜਿਹੜੇ ਗਾਈ ਚ ਹੈਗਾ, ਇਹ ਗਾਈ ਦਾ ਆਪਾਂ ਦੱਸਦਾ, ਗਾਈ ਦਾ ਇੱਕ ਕੰਮ ਜੇ ਵੀ ਅਸੀਂ ਗਾਂ ਥੋੜੀ ਜਿਹੀ ਘੱਟ ਲੈਂਦੇ ਆ ਤੇ ਗਾਂ ਉੱਥੇ ਟਿੱਪੀ ਵੀ ਤੇ ਬਹੁਤ ਵਧੀਆ ਨਿਕਲੀ।
ਹਾਂਜੀ ਹਾਂਜੀ,
ਚਲੋ ਗੱਲ ਇਸ ਤਰ੍ਹਾਂ ਵਾ ਵੀ ਇੱਥੇ ਮਤਲਬ ਕਿ ਫਰਕ ਨਿਕਲਿਆ ਵਾ ਤੇ ਆਪਾਂ ਦੱਸਤਾ ਵਾ। ਝੋਟੀ ਦੇ ਭਾਵੇਂ ਨੱਬੇ ਪਚਾਨਵੇਂ ਜਿੰਨਾ ਮਰਜ਼ੀ ਮੁੱਲ ਪਾ ਲਈਏ, ਝੋਟੀ ਅੱਸੀ ਹਜ਼ਾਰ ਦੀ ਦੇ ਦਈਏ।
ਨਹੀਂ ਕਰ ਦੋ ਮਾਨ।
ਯਾਰ ਮੁੱਲ ਲਾ ਕੇ ਲਈ ਆ, ਛਿਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਜਿਹੜਾ ਮਰਜ਼ੀ ਲੈ, ਪਝੱਤਰ ਦੀ ਦੇ ਦਾਂਗੇ, ਪਝੱਤਰ ਦੀ ਦੇ।
ਪਝੱਤਰ ਦੀ ਮੈਂ ਵੀ ਕਹਿਣ ਲੱਗਾ, ਚਲੋ ਜਾਣ ਦੋ।
ਆਹ ਵੇਖੋ ਜੱਤ ਵਾਲੀ ਝੋਟੀ, ਦੂਜਾ ਸੂਆ, ਛੇ ਦੰਦ ਵਾ, ਵੀ ਛੇ ਦੰਦ ਵਾ, ਵੱਡੀ ਝੋਟੀ ਤੋਰ ਪੁੱਤ।
ਜਾਤਾਂ ਦੀ ਝੋਟੀ ਆ ਵੇਖੋ, ਛੇ ਦੰਦ ਆ, ਬਹੁਤ ਵੱਡੀ ਆ ਝੋਟੀ ਆ ਵੇਖੋ।
ਜੱਤ ਬਹੁਤ ਜ਼ਿਆਦੀ ਆ,
ਇਹ ਵੀ ਪੰਜ ਚਾਰ ਦਿਨ ਖੜਦੀ ਸੂਣ ਚ,
ਜੱਤ ਬਹੁਤ ਜ਼ਿਆਦੀ
ਇਹ ਆ ਵੇਖੋ ਥਣ ਵੇਖੋ,
ਬਹੁਤ ਜ਼ਿਆਦਾ ਚੰਗੀ ਆ। ਹਲੇ ਪੰਜ ਲੈ ਜੇ, ਛੇ ਲੈ ਜੇ, ਯਾਨੀ ਕਰੀ
ਐ
ਜੱਤ ਵੇਖੋ ਕਿੰਨੀ।
ਦੇਖੋ ਨਿੱਕਾ ਸਿੰਗ ਕਲਿੱਪ ਲੱਗੇ ਆ, ਇਹ ਮਾਰ ਪੱਲੇ ਪਾਸੇ ਨੂੰ।
ਕਿੱਡੀ ਵਧੀਆ।
ਬਹੁਤ ਜ਼ਿਆਦਾ ਚੰਗੀ ਆ।
ਸੁਣ ਕੇ ਚੜੀ ਜਾਣਾ ਹੀ ਮਾਲ ਵੇਖਿਆ ਮਈਆਂ ਸਵੇਰੇ ਜਾਣੀਆਂ ਵਾ, ਕੁਛ ਚੱਲ ਗਈਆਂ ਵਾ, ਕੁਛ ਸਵੇਰੇ ਜਾਣੀਆਂ ਵਾ,
ਆਹ ਵੇਖੋ ਫੇਸ ਕੁਆਲਿਟੀ
ਹਾਂਜੀ ਹਾਂਜੀ।
ਸਵੇਰੇ ਜਾਣੀਆਂ।
ਵਿਖਾਓ ਕਿੱਡੀ ਐ ਜੱਤ ਵਾਲੀ।
ਬਹੁਤ ਜਾਣੀ ਜੱਤ ਵਾਲੀ ਝੋਟੀ ਆ ਤੇ ਜੱਤ ਵਾਲੀ
ਜਾਂਦਾ ਜੀ। ਆ ਵੇਖੋ ਨਾਗਾ ਨੂਗਾ ਹੁਣ ਵੀ ਗੱਭਣ ਨਹੀਂ ਦਿਖ। ਬਹੁਤ ਵੱਡੀ ਆ ਝੋਟੀ।
ਬਾਕੀ ਨਿੱਕੀ ਨਹੀਂ ਬਹੁਤ ਜ਼ਿਆਦਾ
ਹਾਂਜੀ ਹਾਂਜੀ, ਵੱਡੀ ਆ ਝੋਟੀ।
ਵੱਡੀ ਝੋਟੀ ਆ, ਫੁੱਲ ਸਾਈਜ਼
ਰਾਜੀ ਰੂਜੀ
ਹਾਂ, ਫੁੱਲ ਸਾਈਜ਼ ਆ।
ਝੋਟੀ ਦਾ ਤੇ ਭਾਵੇਂ ਡੇਢ, ਇੱਕ ਚਾਲੀ, ਇੱਕ ਤੀਹ ਜਿੰਨਾ ਮਰਜ਼ੀ ਮੰਗ ਲਈਏ, ਇੱਕ ਵੀਹ ਦੀ ਦੇ ਦਈਏ। ਇੱਕ ਨਹੀਂ ਬਰਾਬਰ ਵਾ, ਕੋਈ ਕਰਨ ਵਾਲੀ ਇਹਦੇ ਚ ਗੱਲ ਫੁੱਲ ਹੀ ਕਰਤਾ ਮਾਨਤਾ।
ਨਹੀਂ ਕਰ ਦੋ। ਹਾਂ, ਇਹ ਤੇ ਗੱਲ ਹੈਗੀ ਹੈ, ਚਲੋ।
ਇੱਕ ਮਿੰਟ, ਇਹੋ ਜਿਹੀ ਝੋਟੀਆਂ ਮਤਲਬ ਕਿ ਬਾਹਰੋਂ ਥੋੜਾ ਲੱਭਣੀਆਂ ਵਾ ਹੁਣ, ਮਤਲਬ ਕਿ ਜਿਹੜਾ ਸਮਾਂ ਦੇਖੋ ਜੱਤ ਵਾਲੀ ਝੋਟੀ ਆ।
ਹਾਂ ਵੇਖੋ। ਹਾਂ ਹਾਂ ਹਾਂ।
ਤੇ ਅੱਜ ਮਤਲਬ ਕਿ ਗੱਲ ਕਰਾਂ ਮੈਂ ਚੀਜ਼ਾਂ ਵੀ ਜ਼ਿਆਦੀਆਂ ਵਧੀਆ, ਦੋ ਬੱਕਰੀਆਂ ਵੀ ਲਈਆਂ ਵਾ, ਦੋ ਬੱਕਰੀਆਂ ਵੀ ਲਈਆਂ।
ਅੱਛਾ ਜੀ, ਦੋ ਬੱਕਰੀਆਂ ਵੀ ਜੀ।
ਝੋਟੀ ਅਸਲ ਵਾ, ਜਿਹੜਾ ਮਰਜ਼ੀ ਲੈ ਜੇ ਨਜ਼ਾਰੇ ਤਾਂ ਵਧੀਆ ਝੋਟੀ, ਦੁੱਧ ਬਾਰਾਂ ਤੇਰਾਂ ਚੌਦਾਂ। ਇਹ ਬਾੜ ਸਾਹਿਬ ਜੀ ਝੋਟੀ ਸਾਡੇ ਰਿਸ਼ਤੇਦਾਰਾਂ ਲਈ ਸੀ ਰਾਜਸਥਾਨੋਂ, ਪਹਿਲੇ ਸੂਏ ਆਂਦੀ, ਦੁੱਧ ਸੋਲਾਂ ਤੋਂ ਸਤਾਰਾਂ ਲੀਟਰ ਚੋ ਕੇ ਆਂਦਾ ਹੈ ਨੀਲੀ ਦਾ ਵੀ।
ਨੀਲੀ ਰਾਵੀ। ਹਾਂਜੀ।
ਸੂਆ ਮੈਂ ਤਾਂ ਦੂਜਾ ਜੇ, ਅਸੀਂ ਉਹਨਾਂ ਕੋਲ ਤੋਕੜ ਲਿਆਂਦੀ, ਚਵਾਂ ਮਹੀਨੇ ਦੀ ਗੱਭਣ ਤੇ ਮਤਲਬ ਕਿ ਗੱਲ ਇਸ ਤਰ੍ਹਾਂ ਦੁੱਧ ਦਿੰਦੀ ਦਸ ਕਿਲੋ।
ਹਾਈਟ ਫੁੱਲ
ਅਸੀਂ ਮੈਂ ਲਿਆ ਕੇ ਘਰ ਸਾਂਭੀ ਆ।
ਅੱਛਾ, ਠੀਕ ਹੈ।
ਹੁਣ ਮੈਂ ਤੇ ਦਸ ਨੂੰ ਤੇ ਇੱਕ ਗਿਆਰਾਂ ਨੂੰ ਟੀਕਾ ਲੱਗਾ ਵਾ, ਕੱਲ ਨੂੰ ਦਸ ਤਰੀਕ ਵਾ, ਅੱਜ ਨੌ ਤਰੀਕ ਵਾ, ਕੱਲ ਨੂੰ ਦਿਨ ਪੂਰੇ ਉੱਤੇ, ਹਫਤਾ ਲੈ ਜੇ, ਚਾਰ ਦਿਨ ਲੈ ਜੇ, ਦਿਨ ਕੱਲ ਨੂੰ ਪੂਰੇ ਆ। ਦੁੱਧ ਪਹਿਲੇ ਸੂਏ ਸੋਲਾਂ ਤੋਂ ਸਤਾਰਾਂ ਲੀਟਰ ਦੁੱਧ ਕੰਡੇ ਤੇ ਰੱਖਵਾ ਦੁੱਧ ਉਹਨਾਂ ਨੇ ਆ, ਮੁਲਾਜ਼ਮ ਬੰਦੇ ਜਿੰਨਾਂ ਕੋਲ ਲਈ ਆ, ਉਹਨਾਂ ਆਪ ਜਾ ਕੇ ਖੁਦ ਆਂਦੀ ਰਾਤ ਨੂੰ।
ਵੇਖੋ ਬਹੁਤ ਵੱਡੀ ਹੈ, ਵੱਡੀ ਹੈ ਜੀ।
ਨੀਲੀ ਰਾਵੀ ਪਿਓਰ, ਦੋਵਾਂ ਅੱਖਾਂ ਦੇ ਵਿੱਚ ਬਿੱਲ ਹੈਗੀ ਆ,
ਹਾਂਜੀ ਹਾਂਜੀ।
ਐ ਨੁਕਰੀ ਘੋੜੀ ਨਹੀਂ ਹੁੰਦੀ ਜਿੱਦਾਂ
ਇਹ ਦੋਵਾਂ ਅੱਖਾਂ 'ਚ ਬਿੱਲ ਵਾ।
ਨੁਕਰੀ ਘੋੜੀ, ਸਹੀ ਗੱਲ, ਵੱਡੀ ਆ ਜੀ।
ਇੱਕ ਗੱਲ ਹੋਰ ਵੀ ਜੇ, ਇੱਕ ਮਿੰਟ, ਇਹ ਮਤਲਬ ਕਿ ਜਿਹੜਾ ਉਹ ਦੂਜਾ ਵਾ ਨਾ ਬਾਬਰ ਟੂ, ਉਹਦੇ ਵਿੱਚੋਂ ਜੀ ਭਾਵੇਂ ਕੋਈ ਬਲੱਡ ਗੱਲ ਤਾਂ ਮੈਂ ਟੈਸਟ ਕਰਾ ਦੇ।
ਆਹ ਵੇਖੋ। ਹਾਂਜੀ ਹਾਂਜੀ। ਉਹਦੇ ਵਿੱਚ। ਹਾਂਜੀ ਹਾਂਜੀ, ਬਲੈਕ। ਹਾਂਜੀ ਹਾਂਜੀ।
ਦੋਵਾਂ ਅੱਖਾਂ 'ਚ ਆਵੇ, ਇੱਧਰ ਵੀ ਬਿੱਲ ਹੈਗਾ ਜੀ ਤੇ ਇੱਧਰ ਵੀ ਹੈਗਾ ਜੀ। ਚੱਲ ਮੋੜ ਜੱਗੀ, ਪੂਰੀ ਨੀਲੀ ਰਾਵੀ ਆ, ਪਿਓਰ ਨੀਲੀ।
ਵੱਡੀ ਆ ਬਹੁਤ ਜ਼ਿਆਦਾ। ਇਹਦੇ ਸਾਹਮਣੇ ਮੈਂ ਵੀ ਛੋਟਾ ਲੱਗਣ ਡਿਆ।
ਇਹਦੇ ਵੱਡੇ ਕੱਪ ਦੀ ਵੱਡੀ ਵੱਡੇ ਦੀ ਉਹਨਾਂ ਨੇ ਆਪ ਖੁਦ ਜਾ ਕੇ ਉਹਨਾਂ ਦੇ ਘਰ ਮਤਲਬ ਕਿ ਮੈਂ ਆਣ ਕੇ ਪਈ ਸਵਾ ਦੋ ਲੱਖ ਦੀ, ਇਹ ਸਵਾ ਦੋ ਲੱਖ ਦੀ ਮਤਲਬ ਕਿ ਮੈਂ ਪਈ ਸੀ।
ਹਾਂਜੀ, ਵੱਡੀ ਏ ਤੇ ਬਹੁਤ ਵੱਡੀ ਆ। ਹਾਂ।
ਤੇ ਆਪਾਂ ਤੋਕੜ ਹੀ ਮੈਂ ਜਿਹੜੀ ਆ ਨਾ, ਇਹ ਮਤਲਬ ਕਿ ਪਝੱਤਰ ਹਜ਼ਾਰ ਦੀ ਤੋਕੜ ਹੀ ਆਂਦੀ, ਚਵਾਂ ਮਹੀਨੇ ਦੀ ਗੱਭਣ।
ਅੱਛਾ ਅੱਛਾ ਜੀ।
ਅੱਜ ਮੈਂ ਮਤਲਬ ਕਿ ਜੇ ਕਿਸੇ ਨੇ ਅੱਜ ਲੈਣੀ ਆ ਤੇ ਫੋਨ ਦੇ ਉੱਤੇ ਗੱਲ ਏਦਾਂ ਵਾ ਵੀ ਦੱਸ ਦਾਂਗੇ ਮੁੱਲ, ਬਲਕਿ ਜਾਇਜ਼ ਜਿਹਾ ਬਰਾਬਰ ਜਿਹਾ ਹੀ ਮੁੱਲ ਕਰਾਂਗੇ, ਕੋਈ ਜ਼ਿਆਦਾ ਨਹੀਂ, ਮਤਲਬ ਕਿ ਦੋ ਲੱਖ ਨਹੀਂ ਕਰਨਾ, ਪੌਣੇ ਦੋ ਨਹੀਂ ਕਰਨਾ, ਡੇਢ ਦੀ ਮੈਂ ਦੇ ਦਾਂਗੇ ਯਾਰ।
ਠੀਕ ਹੈ ਜੀ।
ਜੇ ਵੇਚ ਜੂਗੀ ਠੀਕ ਆ, ਨਹੀਂ ਤੇ ਸੂਈ ਮੈਂ ਚਵਾ ਕੇ ਵੀ ਮੈਂ ਦੇਵਾਂਗਾ।
ਚਵਾ ਕੇ, ਸਹੀ, ਠੀਕ।
ਇੱਕ ਤੀਹ ਦੇ ਸਾਨੂੰ ਵਪਾਰੀ ਲਾਉਣ ਡੇ ਆ ਨਾ ਇਹਦਾ, ਇੱਕ ਤੀਹ ਬੰਦੇ ਲਾਉਣ ਡੇ ਆ, ਡੇਢ ਦੀ ਮੈਂ ਦੇਣੀ ਆ, ਬਸ ਇਹੋ ਹੀ ਆ।
ਹਾਂਜੀ ਹਾਂਜੀ। ਤੇ ਆ ਜਾਓ ਬੱਕਰੀਆਂ।
ਬੱਕਰੀਆਂ ਸੱਚਾ
ਆਹ ਵੇਖੋ, ਸੂਣ ਵਾਲੀਆਂ ਦੋਵੇਂ ਜੀ।
ਇਹ ਇਹ ਨਾ ਸੂਣ ਵਾਲੀਆਂ, ਇਹ ਨਾ ਮਤਲਬ ਕਿ ਬੰਦੇ ਆਪਣੇ ਸੱਜਣ ਹੀ ਜਿਹਨਾਂ ਕੋਲ ਲਈਆਂ, ਉਹਨਾਂ ਦੇ ਘਰ ਦੀਆਂ ਬੱਕਰੀਆਂ ਵਾ, ਇਸ ਤਰ੍ਹਾਂ ਪੱਠੇ ਖਾਂਦੀਆਂ ਕੁਤਰੇ।
ਵਾਹ। ਹੂੰ। ਇੱਕ ਗੱਲ ਇਹ ਵੀ ਇਹਨਾਂ ਦੀ ਅੱਖਾਂ ਚਿੱਟੀਆਂ ਤੇ ਕੰਨ ਵੱਡੇ, ਇਹ ਗੱਲ ਜ਼ਿਆਦੀ ਵਧੀਆ।
ਇਹਨਾਂ ਦੀਆਂ ਅੱਖਾਂ ਚਿੱਟੀਆਂ ਤੇ ਆਹ ਵੇਖੋ ਤੋਤੇ ਵਰਗੇ ਐ ਗੱਲ ਇਦਾਂ ਵਾ ਵੀ ਮਲਕੇ ਗੱਲ ਇਦਾਂ ਮੂੰਹ ਆ।
ਹਾਂ ਹਾਂ।
ਆ ਆਹ ਵੇਖੋ ਸਿੰਗ ਪਛਾਣ ਨੂੰ ਡਿੱਗੇ ਆ ਇਹਦੇ, ਇਹ ਨਿਸ਼ਾਨੀ ਆ ਮਲਕੇ ਗੱਲ ਇਦਾਂ ਵਾ ਵੀ ਲੱਭਦੀਆਂ ਨਹੀਂ ਯਾਰ।
ਇਹ ਨਹੀਂ ਥੋੜੀ ਕਿਤੇ ਲੱਭਦੀ। ਹਾਂ ਹਾਂ, ਇਹ ਥੋੜੀ ਕਿਤੇ ਲੱਭਦੀਆਂ ਨਹੀਂ ਉਹਦਾ। ਲਾਲ ਅੱਖਾਂ ਦੀ ਜੋ- ਲੋਕੀ ਜ਼ਿਆਦੀਆਂ ਪਾਉਂਦੇ ਆ।
ਆਹ ਦੂਜੇ ਸੂਏ ਜੇ, ਆਹ ਤੀਜੇ ਸੂਏ ਜੇ, ਇਹਨੇ ਦੂਜੇ ਸੂਏ ਤਿੰਨ ਜਵਾਕ ਦਿੱਤੇ ਆ, ਇਹਨੇ ਪਹਿਲੇ ਸੂਏ ਦੋ ਦਿੱਤੇ ਆ।
ਹਾਂਜੀ। ਪਹਿਲੇ ਸੂਏ।
ਇਹ ਐਰਕਾਂ ਮਾਲਕ ਦੇ ਹੱਥ ਵੱਸ ਆ, ਇਹ ਵੀ ਦੋ ਦੇ ਸਕਦੀ ਤੇ ਆਹ ਵੀ ਦੋ ਦੇ ਸਕਦੀ, ਪਰ ਆਹ ਤਿੰਨ ਹੀ ਦਿੰਦੀ ਹਰ ਸੂਏ, ਆਹ ਹਰ ਸੂਏ ਤਿੰਨ ਦਿੰਦੀ।
ਅੱਛਾ ਜੀ, ਇਹ ਤਿੰਨ ਹੀ ਦਿੰਦੀ ਹੈ।
ਇਹ ਜਿਹੜੀ ਆਹ ਬੱਕਰੀ ਆ, ਇਹ ਪੰਦਰਾਂ ਦੀ ਦੇ ਦਾਂਗੇ। ਇਹ ਇਹ ਹਾਂ, ਸਿਰਫ ਪੰਜ ਜਾਂ ਚਾਰ ਦਿਨ ਹਫਤਾ ਖੜਦੀ ਸੂਣ ਚ।
ਆ ਪੰਦਰਾਂ ਦੀ। ਅੱਛਾ ਅੱਛਾ।
ਹਾਂ, ਆਹ ਉਹ ਜਿਹੜੀ ਉਹ ਦਸ ਕੁ ਦਿਨ ਖੜਦੀ ਆ, ਇਹ ਅਠਾਰਾਂ ਹਜ਼ਾਰ ਦੀ ਦੇਣੀ ਆ।
ਇਹਦਾ ਵੀ ਲੇਵਾ ਲੂਵਾ ਵੇਖ ਲਓ, ਆ ਵੇਖੋ।
ਜਿਹੜੀ ਦੂਜੇ ਸੂਏ ਵਾਲੀ ਇਹ ਅਠਾਰਾਂ ਦੀ ਜੇ, ਥਣ ਥੁਣ ਬਹੁਤ ਵਧੀਆ, ਉਹ ਪੰਦਰਾਂ ਦੀ ਜੇ।
ਹਾਂ, ਥਣ ਆ ਅਠਾਰਾਂ ਦੀ, ਪੰਦਰਾਂ ਦੀ। ਇਹਦਾ ਵੇਖ ਲਓ, ਥਣ ਬਹੁਤ ਲੰਮੇ ਜੀ ਇਹਨਾਂ ਦੇ। ਆ ਵੇਖੋ।
ਇਹਦਾ ਤਾਂ ਚੱਡਾ ਚੁੱਡਾ ਮਤਲਬ ਕਿ ਦੁੱਧ ਵੀ ਇਹ ਢਾਈ ਤਿੰਨ ਕਿਲੋ ਕੱਢਦੀ ਆ।
ਹਾਂ ਹਾਂ ਹਾਂ
ਵੇਖੋ, ਇਹ ਦਸ ਦਿਨ ਖੜਦੀ ਆ। ਹਾਂ, ਬਹੁਤ ਚੰਗੀਆਂ ਮਤਲਬ ਕਿ ਪੱਠਾਂ ਵਾ, ਚੰਗੀਆਂ ਕਰਕੇ ਸਾਨੂੰ ਵੀ ਚੰਗੀਆਂ ਲੱਗੀਆਂ ਤੇ ਮਨ ਸਾਡਾ ਵੀ ਦਿਲ ਕੀਤਾ ਵੀ ਲੈ ਆਈਏ।
ਹਾਂਜੀ।
ਤੇ
ਉਦਾਂ ਵੀ ਤੁਸੀਂ ਐ ਮਾਲ ਕੱਲ ਦਾ ਐ ਕੀਤਾ ਵੇਲ ਫੇ।
ਦੋ ਮਹੀਆਂ ਚੱਲ ਗਈਆਂ ਵਾ, ਦੋ ਸਵੇਰੇ ਜਾਣੀਆਂ ਵਾ।
ਹਾਂਜੀ ਹਾਂਜੀ।
ਦੋ ਮਹੀਆਂ ਚੱਲ ਗਈਆਂ, ਤਿੰਨ ਚੱਲ ਗਈਆਂ, ਤਿੰਨ ਚੱਲ ਗਈਆਂ ਵਾ, ਦੋ ਸਵੇਰੇ ਜਾਣੀਆਂ ਵਾ।
ਤਿੰਨ। ਅੱਛਾ,
ਇੱਕ ਝੋਟੀ ਜਿਹੜੀ ਪਹਿਲਣ ਜਿਹੜੀ ਸਤਾਨਵੇਂ ਵਾਲੀ ਉਹ ਵੀ ਸਵੇਰੇ ਜਾਣੀ ਆ, ਤੇ ਜਿਹੜੀ ਗੱਭਣ ਮੈਂ ਜਿਹਦਾ ਮਤਲਬ ਕਿ ਇੱਕ ਦਸ ਪਾਇਆ ਉਹ ਵੀ ਸਵੇਰੇ ਜਾਣੀ ਆ। ਤੇ ਮਾਲਕ ਮਾਲਕ ਦੀ ਕਿਰਪਾ ਨਾਲ ਕੱਲ ਨੂੰ ਜਾਣਾ ਵਾ ਮਈਆਂ ਲੈਣ ਉਧਰੋਂ ਹਰਿਆਣਿਓਂ, ਤੇ ਸੋਮਵਾਰ ਜਾਂ ਮੰਗਲਵਾਰ ਫਿਰ ਵੀਡੀਓ ਫੇਰ ਮਾਲਕ ਦੀ ਕਿਰਪਾ ਨਾਲ ਚੜ੍ਹਦੀ ਕਲਾ ਨਾਲ ਪਾਵਾਂਗੇ।
ਠੀਕ ਹੈ ਠੀਕ ਹੈ। ਅੱਛਾ ਅੱਛਾ, ਠੀਕ ਹੈ। ਹਾਂ ਹਾਂ।
ਉਹਦੀ ਗੱਲ ਹੁਣ ਉਹ ਗੈਗ ਦੀ ਗੱਲ ਹੁਣ ਵਾਂਝ ਬਰਾਬਰ ਹੀ ਕੱਢਾਂਗੇ ਪੂਰਾ। ਮਤਲਬ ਕਿ ਗੱਲ ਦਾ ਵਾ ਵੀ ਮਤਲਬ ਕਿ ਗੱਲ ਤਾਂ ਰੱਖਾਂਗੇ ਮਾਲਕ ਦੀ ਕਿਰਪਾ ਨਾਲ ਕੰਮ ਕਰਕੇ। ਮਤਲਬ ਕਿ ਗੱਲ ਇਦਾਂ ਵਾ ਵੀ ਸੱਚੇ ਪਾਤਸ਼ਾਹ ਭੈਣ ਭਰਾ ਜਿਹੜੇ ਆ ਸਾਰੇ ਸਾਨੂੰ ਸਹਿਯੋਗ ਦੇਣ, ਵੱਧ ਤੋਂ ਵੱਧ ਲਾਇਕ ਸ਼ੇਅਰ ਕਮੈਂਟ ਕਰਨ, ਚੰਗੇ ਚੰਗੇ ਕਮੈਂਟ ਕਰਨ, ਤੇ ਸਾਡੀ ਵੀਡੀਓ ਨੂੰ ਮਤਲਬ ਕਿ ਗੱਲ ਇਦਾਂ ਵਾ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨ, ਘੰਟੀ ਦਾ ਬਟਨ ਦਬਾਉਣ, ਮਤਲਬ ਕਿ ਚੈਨਲ ਸਾਡਾ ਮਤਲਬ ਕਿ ਹੋਰ ਵਧੇ ਫੁੱਲੇ।
ਸਬਸਕ੍ਰਾਈਬ, ਹਾਂ।
ਤੇ ਬਾਕੀ ਆ ਭੱਟੀ ਉਰੇ ਆਪ ਤੋਏ ਇਹਦੇ ਇਹਦੇ ਜਵਾਨ ਦੇ ਕਿਹਾ ਵਾ ਆਪਾਂ ਵੀ ਇਹਦੀ ਗੁੱਡੀ ਮਤਲਬ ਕਿ ਗੱਲ ਇਦਾਂ ਵਾ ਵੀ ਵਿਆਹੁਣ ਵਾਲੀ ਹੋਈ ਆ, ਸਤਾਰਾਂ ਅਠਾਰਾਂ ਸਾਲਾਂ ਦੀ, ਇਹਦੀ ਗੁੱਡੀ ਨੂੰ ਮਤਲਬ ਕਿ ਕਾਂਟੇ ਬਣਾ ਕੇ ਆਪਾਂ ਦੇਣੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਮਤਲਬ ਕਿ ਸਬਸਕ੍ਰਾਈਬ ਕਰੋ, ਤੇ ਗੱਲ ਇਦਾਂ ਵਾ ਵੀ ਚੈਨਲ ਸਾਡੇ ਨੂੰ ਵਧਾਓ ਫੁਲਾਓ ਹਰ ਸਾਲ ਹੀ, ਕਿ ਗਰੀਬ ਦੀ ਗੱਲ ਇਦਾਂ ਵਾ ਵੀ ਧੀ ਭੈਣ ਨੂੰ ਗੱਲ ਦਾ ਦਾਨ ਪੁੰਨ ਕਰਿਆ ਕਰਾਂਗੇ ਜਿੰਨੇ ਜੋਗੇ ਆ। ਤੇ ਬਾਕੀ ਚਲੋ ਮਾਲਕ ਦੀ ਕਿਰਪਾ ਨਾਲ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਤਰੈ। ਸਤਿ ਸ਼੍ਰੀ ਅਕਾਲ ਜੀ।